ਸੱਜਣ ਜੀ, ਤੁਸੀਂ ਨਾ ਕਰਿਆ ਕਰੋ ਹੇਰ ਫੇਰ ਦੀਆਂ ਗੱਲਾਂ, ਤੁਸੀਂ ਚਾਨਣ ਵਰਗੇ ਹੋ, ਤੁਸੀਂ ਕਰਿਆ ਕਰੋ ਸੱਜਰੀ ਸਵੇਰ ਦੀਆਂ ਗੱਲਾਂ। ਕਿਸੇ ਦੀ ਗੱਡ ਫਸੀ ਹੋਵੇ ਨਾ, ਕੋਈ ਹਾਕ ਮਾਰਦਾ, ਉਹ ਜਵਾਨਾ ਆਈ ਜਰਾ ਜਰਾ ਹੱਥ ਪਵਾ, ਗੱਡਾ ਬਾਹਰ ਕਢਾ, ਜਾਂ ਕੋਈ ਗੱਡੀ ਫਸੀ ਆ, ਕੋਈ ਟਰੱਕ ਫਸਿਆ, ਕੋਈ ਟਰੈਕਟਰ ਟਰਾਲੀ ਫਸੀ ਆ, ਉਹ ਮੋਢਾ ਲਾ ਕੇ ਧੱਕਾ ਮਾਰਦੇ ਹੁੰਦੇ ਸੀਗੇ, ਹੈ ਨਾ।
ਹੂੰ ਹੂੰ ਹੂੰ
ਜਿਹਦੇ ਹੱਥ ਦੇ ਵਿੱਚ ਡੰਗੋਰੀ ਫੜੀ ਹੋਵੇ, ਅੱਖਾਂ ਦੇ ਉੱਪਰ ਮੋਟੀ ਜਿਹੀ ਐਨਕ ਚੜ੍ਹੀ ਹੋਵੇ, ਬੰਦਾ ਆਪ ਡਿੱਕ ਡੋਲੇ ਖਾਂਦਾ ਹੋਵੇ, ਉਹਨੂੰ ਥੋੜ੍ਹਾ ਕਹਿੰਦਾ ਕੋਈ ਧੱਕਾ ਮਾਰ।
ਹੂੰ ਬਿਲਕੁਲ।
ਧੱਕਾ ਜਵਾਨ ਹੀ ਮਾਰ ਸਕਦੇ ਆ।
ਹੂੰ ਗੇੜੀਆਂ ਲਾ ਸਕਦੇ ਨੇ, ਸ਼ਹਿਰ 'ਚ ਜਾ ਸਕਦੇ ਨੇ, ਪਰ ਇਹ ਨਹੀਂ ਦੇਖਣਗੇ ਵੀ ਸਾਡਾ ਪਿਓ ਖੇਤਾਂ 'ਚ ਫਿਰਦਾ, ਜਾ ਕੇ ਉਹਦੇ ਨਾਲ ਹੱਥ ਵਟਾ ਦਈਏ।
ਹਾਂ, ਜਾ ਕੇ ਬੱਚਾ ਪਿਓ ਦੇ ਨਾਲ ਘੰਟਾ ਦੋ ਘੰਟੇ ਉਹਦੀ ਗੱਦੀ ਤੇ ਬਹਿ ਜਾਵੇ, ਤੇ ਜੇਕਰ ਪਿਓ ਖੇਤੀ ਕਰਦਾ ਤੇ ਉਹਦੇ ਨਾਲ ਟਰੈਕਟਰ ਤੇ ਜਾ ਕੇ ਇੱਕ ਖੇਤ ਹੀ ਵਾਹਿਆ ਹੋਵੇ।
ਹੂੰ ਹੂੰ
ਇਹ ਕੰਮ ਆ। ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਕੰਮਾਂ ਤੋਂ ਹਟਾ ਲਿਆ। ਬਾਹਰ ਨਿਕਲਦਾ, ਬਾਹਰ ਉਹਦੇ ਆੜੀ ਆ, ਉੱਦਾਂ ਦੇ ਉਹ ਆ, ਜੈਸੀ ਸੰਗਤ ਤੈਸੀ ਰੰਗਤ।
ਹੂੰ ਹੂੰ
ਉਹ ਵੀ ਬਾਲ ਬੂਲ ਰੰਗੇ ਹੋਏ ਆ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਕੰਨਾਂ ਦੇ ਵਿੱਚ ਕਈ ਕੁਛ ਪਾਇਆ ਹੋਇਆ ਆ, ਔਰ ਮੋਟਰਸਾਈਕਲ ਗਲੇਲੇ ਜਿਹੇ ਲੈ ਕੇ ਗਲੀਆਂ ਦੇ ਵਿੱਚ ਦੁੱਕਦੇ ਫਿਰਦੇ ਆ।
ਹੂੰ
ਉਹਨਾਂ ਦੇ ਨਾਲ ਰਲ ਕੇ ਉਹ ਮਾੜੀ ਸੰਗਤ ਦਾ ਸ਼ਿਕਾਰ ਹੋ ਜਾਂਦਾ। ਸਾਡੀ ਪੀੜ੍ਹੀ ਭਟਕਦੀ ਉਦੋਂ।
ਹੂੰ
ਇੱਕ ਵਾਰੀ ਕਿਤੇ ਮਾਂ ਨੇ ਫੜ ਕੇ ਫੜਕਾਇਆ ਹੋਵੇ ਨਾ, ਵਿਹੜੇ ਦੇ ਵਿੱਚ ਢਾਹ ਕੇ, ਅਸੀਂ ਕੁੱਟ ਖਾਂਦੀ ਖਾਧੀ ਆ, ਠੀਕ ਹੈ ਨਾ, ਸਾਡੀਆਂ ਢੂਈਆਂ ਤੱਤੀਆਂ ਹੋਈਆਂ।
ਹੂੰ ਹੂੰ ਬਿਲਕੁਲ। ਹੂੰ
ਸਾਡੀ ਮਾਂ ਨੇ ਓਨੇ ਕੱਪੜੇ ਥਾਪੀ ਦੇ ਨਾਲ ਘੱਟ ਧੋਤੇ ਹੋਣੇ ਜਿੰਨਾ ਸਾਨੂੰ ਧੋਤਾ ਹੈ।
<laughs>
ਸਾਡੇ ਵਾਲੇ ਸਮੇਂ ਦੇ ਵਿੱਚ ਜੇਕਰ ਮਾਂ ਨੇ ਪੁੱਛਣਾ ਕਿ ਹੈ ਕੀ ਹੈ, ਤੇ ਅਸੀਂ ਪੁੱਛਣਾ ਵੀ ਹੈ ਕੀ ਹੈ, ਠੀਕ ਹੈ, ਤੇ ਉਹਨੇ ਕਹਿਣਾ ਵੀ ਟਿੰਡੇ ਬਣੇ, ਅਸੀਂ ਕਹਿ ਦੇਣਾ ਵੀ ਨਹੀਂ ਖਾਣੇ, ਉਹਨੇ ਫਿਰ ਛਿੱਤਰ ਮਾਰਨੇ।
ਹੂੰ ਹੂੰ ਹੂੰ
ਅਸੀਂ ਟਿੰਡੇ ਵੀ ਖਾਣੇ, ਛਿੱਤਰ ਵੀ ਖਾਣੇ, ਹੈਂ।
ਹੂੰ ਛਿੱਤਰ ਵੀ ਖਾਣੇ।
ਫਿਰ ਮੁੜ ਕੇ ਜੇ ਰੋ ਪੈਣਾ, ਫਿਰ ਚੁੱਪ ਕਰਾਉਣ ਨੂੰ ਵੀ ਛਿੱਤਰ ਪੈਣੇ।
ਹੂੰ ਹੂੰ
ਕਿਸੇ ਨੇ ਆਪਣੀ ਨਾ ਦਾਦੀ ਨੂੰ ਪੁੱਛ ਲਿਆ, ਕਹਿੰਦਾ ਦਾਦੀ ਆਮ ਤੌਰ ਤੇ ਆਪਾਂ ਗੱਲ ਕਰਦੇ ਹਾਂ ਵੀ ਮੌਤ ਪੈਂਦੀ, ਮੌਤ ਪੈਂਦੀ, ਇਹ ਮੌਤ ਕਦੋਂ ਪੈਂਦੀ ਆ?
ਹੂੰ ਹੂੰ
ਕਹਿੰਦੀ ਪੁੱਤ ਜਦੋਂ ਮੈਂ ਤੇਰੇ ਤੋਂ ਪਾਣੀ ਦਾ ਗਲਾਸ ਮੰਗ ਲਿਆ ਉਦੋਂ ਤੈਨੂੰ ਪੈ ਜਾਣੀ।
<laughs> ਚੜ੍ਹ ਗਿਆ ਦਿਨ, ਹੋ ਗਈ ਸਵੇਰ, ਚਲੋ ਹੁਣ ਕਰ ਲਈਏ ਗੱਲਾਂ ਦੀ ਹੇਰਫੇਰ। ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ ਸਵੇਰੇ ਸਵੇਰੇ, ਜਿੱਥੇ ਅਸੀਂ ਅੱਜ ਗੱਲ ਕਰਾਂਗੇ ਪੰਜਾਬ ਦੀ ਨੌਜਵਾਨੀ ਦੀ। ਗੱਲ ਕਰਾਂਗੇ ਪੰਜਾਬ ਦੇ ਉਹ ਨੌਜਵਾਨਾਂ ਦੀ ਜੋ ਅੱਜ ਗਲਤ ਰਾਹ ਤੇ ਤੁਰ ਪਏ ਨੇ। ਕਿਉਂ ਇਹ ਸਭ ਹੋਇਆ, ਕਿਉਂ ਪੰਜਾਬ ਦੀ ਨੌਜਵਾਨੀ ਅੱਜ ਗਲਤ ਰਾਹਾਂ ਤੇ ਤੁਰ ਪਈ ਹੈ, ਇਸ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਕੀਮਤਪਾਲ ਕੌਰ ਸਿੱਧੂ ਜੀ, ਔਰ ਸਵਾਗਤ ਸਾਡੇ ਸਾਰੇ ਦਰਸ਼ਕਾਂ ਦਾ, ਔਰ ਜਿਹੜੇ ਸਾਡੇ ਨਾਲ ਜੁੜ ਬੈਠਦੇ ਨੇ। ਸਵੇਰ ਹੁੰਦੀ ਹੈ ਸਵੇਰ ਦੇ ਚਾਨਣ ਵਰਗੇ। ਜਿਵੇਂ ਤੁਸੀਂ ਸ਼ੁਰੂਆਤ ਵਿੱਚ ਗੱਲ ਕੀਤੀ ਕਿ ਸਵੇਰ ਹੋ ਗਈ ਹੈ, ਗੱਲਾਂ ਦੀ ਹੇਰ ਫੇਰ ਕਰ ਲਈਏ, ਤੇ ਮੈਂ ਕਹਿੰਦਾ ਹੁੰਦਾ ਕਿ ਸੱਜਣ ਜੀ ਤੁਸੀਂ ਨਾ ਕਰਿਆ ਕਰੋ ਹੇਰ ਫੇਰ ਦੀਆਂ ਗੱਲਾਂ, ਸੱਜਣ ਜੀ, ਤੁਸੀਂ ਨਾ ਕਰਿਆ ਕਰੋ ਹੇਰ ਫੇਰ ਦੀਆਂ ਗੱਲਾਂ, ਤੁਸੀਂ ਚਾਨਣ ਵਰਗੇ ਹੋ, ਤੁਸੀਂ ਕਰਿਆ ਕਰੋ ਸੱਜਰੀ ਸਵੇਰ ਦੀਆਂ ਗੱਲਾਂ।
ਜੀ।
ਤੇ ਸਵੇਰੇ ਸਵੇਰੇ ਬਹੁਤ ਸਾਰੀਆਂ ਗੱਲਾਂ ਅਸੀਂ ਸੱਜਰੀ ਸਵੇਰ ਦੀਆਂ ਕਰਾਂਗੇ, ਸਵੇਰ ਦੇ ਚਾਨਣ ਦੀਆਂ ਕਰਾਂਗੇ। ਚਾਨਣਮਈ ਗੱਲਾਂ ਹੋਣਗੀਆਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਚਾਨਣ ਦਾ ਛੱਟਾ ਜ਼ਰੂਰ ਦੇਣਗੀਆਂ।
ਜਿਵੇਂ ਆਪਾਂ ਅੱਜ ਗੱਲ ਕਰਾਂਗੇ ਨੌਜਵਾਨੀ ਦੀ।
ਜੀ।
ਪੰਜਾਬ ਦੀ ਨੌਜਵਾਨੀ ਬਹੁਤ ਗਲਤ ਰਾਹ ਤੇ ਤੁਰ ਪਈ ਹੈ।
ਹੂੰ
ਜੋ ਪਹਿਲਾਂ ਦੀ ਨੌਜਵਾਨੀ ਹੁੰਦੀ ਸੀ, ਨੌਜਵਾਨ ਮੁੰਡੇ ਕੁੜੀਆਂ ਹੁੰਦੇ ਸੀ, ਉਹ ਅੱਜ ਬਿਲਕੁਲ ਖਤਮ ਹੋ ਚੁੱਕੇ ਨੇ, ਬਿਲਕੁਲ ਗਲਤ ਰਾਹਾਂ ਤੇ ਤੁਰ ਪਏ ਨੇ, ਜਿੱਥੋਂ ਮੈਂ ਕਹਿੰਦੀ ਆ ਵੀ ਮੋੜਨਾ ਅੱਜ ਉਹਨਾਂ ਨੂੰ ਬਹੁਤ ਮੁਸ਼ਕਿਲ ਹੋ ਗਿਆ ਹੈ।
ਜੀ ਹੂੰ ਜੀ ਦੇਖੋ, ਕੀਮਤ, ਜੇਕਰ ਅਸੀਂ ਗੱਲ ਕਰੀਏ ਨਾ ਕਿ ਬਿਲਕੁਲ ਕਿਸੇ ਵੀ ਚੀਜ਼ ਦਾ ਵੀ ਨਾਸ਼ ਨਹੀਂ ਹੁੰਦਾ।
ਹੂੰ ਹੂੰ
ਦੁਨੀਆ ਦੇ ਉੱਪਰ ਬੁਰੇ ਵੀ ਬਹੁਤ ਲੋਕ ਨੇ, ਦੁਨੀਆ ਦੇ ਉੱਪਰ ਚੰਗਿਆਈ ਦਾ ਵੀ ਅੰਤ ਨਹੀਂ।
ਹੂੰ
ਸਾਡੀ ਨੌਜਵਾਨੀ, ਕੁਝ ਕੁ ਨੌਜਵਾਨ ਸਾਡੇ ਬੱਚੇ ਬੱਚੀਆਂ ਉਹ ਭਟਕ ਗਏ ਨੇ, ਭੁੱਲ ਗਏ ਨੇ, ਉਹ ਗਲਤ ਰਾਹਾਂ ਤੇ ਚਲੇ ਗਏ ਨੇ।
ਹੂੰ
ਸਾਰੇ ਨਹੀਂ, ਕਿਉਂਕਿ ਤੁਸੀਂ ਵੀ ਚੰਗੇ ਬੱਚਿਆਂ ਦੇ ਵਿੱਚੋਂ ਨੇ, ਠੀਕ ਹੈ ਨਾ?
ਹੂੰ ਜੀ।
ਬਹੁਤ ਸਾਰੇ ਹੋਰ ਵੀ ਹੋਣਗੇ ਜਿਹੜੇ ਚੰਗਿਆਂ ਦੇ ਵਿੱਚ ਜਿਹਨਾਂ ਦੀ ਗਿਣਤੀ ਹੁੰਦੀ ਹੈ, ਜਿਹੜੇ ਸਾਡੇ ਦੇਸ਼ ਨੂੰ ਇੱਕ ਚੰਗਾ ਹੁਲਾਰਾ ਦਿੰਦੇ ਨੇ, ਚੰਗੇ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਲੱਗੇ ਹੋਏ ਨੇ।
ਹੂੰ ਹੂੰ ਹੂੰ
ਜੇਕਰ ਅਸੀਂ ਬੱਚਿਆਂ ਦੀ ਗੱਲ ਕਰੀਏ ਤੇ ਬਹੁਤ ਸਾਰੇ ਬੱਚੇ ਗਲਤ ਰਾਹਾਂ ਤੇ ਕਿਉਂ ਜਾ ਰਹੇ ਨੇ?
ਹੂੰ
ਕਿਉਂ ਸਾਡਾ ਉਹ ਜਿਹੜਾ ਜ਼ੋਰ ਆ ਜਵਾਨੀ ਦਾ, ਜਿਹੜਾ ਸਾਡੇ ਦੇਸ਼ ਦੇ ਲਈ ਇੱਕ ਵਿਕਾਸ ਦੇ ਲਈ ਹੁਲਾਰਾ ਬਣਨਾ ਸੀ, ਧੱਕਾ ਬਣਨਾ ਸੀ।
ਹੂੰ ਹੂੰ
ਕਿਸੇ ਦੀ ਗੱਡ ਫਸੀ ਹੋਵੇ ਨਾ, ਕੋਈ ਹਾਕ ਮਾਰਦਾ, ਉਹ ਜਵਾਨਾ ਹੀ ਜਰਾ ਜਰਾ ਹੱਥ ਪਵਾ, ਗੱਡਾ ਬਾਹਰ ਕਢਾ, ਜਾਂ ਕੋਈ ਗੱਡੀ ਫਸੀ ਆ, ਕੋਈ ਟਰੱਕ ਫਸਿਆ, ਕੋਈ ਟਰੈਕਟਰ ਟਰਾਲੀ ਫਸੀ ਆ, ਉਹ ਮੋਢਾ ਲਾ ਕੇ ਧੱਕਾ ਮਾਰਦੇ ਹੁੰਦੇ ਸੀਗੇ, ਹੈਨਾ?
ਹੂੰ ਹੂੰ ਹੂੰ
ਹੁਣ ਉਹ ਧੱਕਾ ਜਵਾਨਾਂ ਨੂੰ ਹੀ ਹਾਕ ਮਾਰੀ ਜਾਂਦੀ ਹੈ।
ਹੂੰ
ਜਿਹਦੇ ਹੱਥ ਦੇ ਵਿੱਚ ਡੰਗੋਰੀ ਫੜੀ ਹੋਵੇ, ਅੱਖਾਂ ਦੇ ਉੱਪਰ ਮੋਟੀ ਜਿਹੀ ਐਨਕ ਚੜ੍ਹੀ ਹੋਵੇ, ਬੰਦਾ ਆਪ ਡਿੱਕ ਡੋਲੇ ਖਾਂਦਾ ਹੋਵੇ, ਉਹਨੂੰ ਥੋੜ੍ਹਾ ਕਹਿੰਦਾ ਕੋਈ ਧੱਕਾ ਮਾਰ।
ਹੂੰ ਬਿਲਕੁਲ।
ਧੱਕਾ ਜਵਾਨ ਹੀ ਮਾਰ ਸਕਦੇ ਆ।
ਹੂੰ
ਸੋ ਸਾਡੇ ਜਵਾਨ ਜਿਹੜੇ ਆ, ਉਹ ਅੱਧੇ ਪਚੱਧੇ ਜਿਹੜੇ ਜਿੰਨੀ ਕਿ ਕਰੀਮੀ ਲੇਅਰ ਸੀ ਨਾ, ਉਹ ਚਲੀ ਗਈ ਵਿਦੇਸ਼ਾਂ ਦੇ ਵਿੱਚ।
ਹੂੰ ਹੂੰ
ਜਿਹੜੇ ਇੱਧਰ ਰਹਿ ਗਏ ਸੀ, ਉਹਨਾਂ ਦੀ ਵੀ ਅੱਖ ਦੇ ਵਿੱਚ ਸੁਪਨਾ ਸੀ ਕਿ ਅਸੀਂ ਵੀ ਬਾਹਰ ਜਾਣਾ।
ਹੂੰ
ਉਹ ਬਾਹਰ ਜਾਣ ਦੇ ਸੁਪਨੇ ਲੈ ਕੇ ਬੈਠੇ ਰਹੇ, ਮਾਂ-ਬਾਪ ਨੇ ਕੰਮੀ ਨਹੀਂ ਚੜਾਏ।
ਹੂੰ
ਜੇਕਰ ਮਾਂ-ਬਾਪ ਉਹਨਾਂ ਨੂੰ ਕੰਮੀ ਚੜਾ ਦਿੰਦੇ, ਕੰਮ ਕਰਦੇ ਕਰਦੇ ਵੀਹ ਵਾਰੀ ਚੱਲ ਜਾਣ ਜਿੱਥੇ ਮਰਜ਼ੀ, ਠੀਕ ਹੈ।
ਹੂੰ
ਹੁਣ ਸਾਡੀਆਂ ਸਰਕਾਰਾਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਤਾਂ ਬਾਹਰੋਂ ਸੱਦ ਲੈਣੇ ਆ, ਇੱਦਾਂ ਕਰ ਲੈਣੀ ਆ।
ਹੂੰ
ਸੱਦ ਤਾਂ ਲਓਗੇ, ਪਰ ਉਹਨਾਂ ਨੂੰ ਰੱਖਣਾ ਕਿੱਥੇ ਹੈ?
ਹੂੰ
ਉਹਨਾਂ ਨੂੰ ਲਾਉਣਾ ਕਿਹੜੇ ਕਿੱਤੇ ਆ?
ਬਿਲਕੁਲ।
ਉਹਨੂੰ ਆਰੇ ਕਿਹੜੇ ਲਾਉਣਾ ਸੀ? ਆਰ ਜਿਹੜਾ ਹੁੰਦਾ ਨਾ, ਇਹ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ
ਸਾਡੇ ਘਰਾਂ ਦੇ ਵਿੱਚੋਂ ਆਰ ਮੁੱਕ ਗਏ। ਸਾਡੀ ਜਵਾਨੀ ਦੀ ਭਟਕਣ ਦੀ ਸਭ ਤੋਂ ਵੱਡੀ ਜਿਹੜੀ ਆ ਇੱਕ ਕਾਰਨ ਜਿਹੜਾ ਆ, ਉਹ ਇਹੀ ਹੈ ਕਿ ਸਾਡੇ ਘਰਾਂ ਦੇ ਵਿੱਚੋਂ ਆਰ ਮੁੱਕ ਗਏ।
ਤੁਸੀਂ ਦੇਖੋ ਅ, ਕਿਵੇਂ ਤਾਂ ਆਪਣੇ ਘਰਾਂ ਦੇ ਆਲੇ ਦੁਆਲੇ ਨਜ਼ਰ ਮਾਰਿਓ।
ਹੂੰ।
ਇੱਥੇ ਬੈਠੇ ਬੈਠੇ ਤੁਸੀਂ ਆਲੇ ਦੁਆਲੇ ਦੇਖੋਗੇ ਕਿੰਨੇ ਘਰਾਂ ਦਾ ਆਲੇ ਦੁਆਲਿਆਂ ਦੇ ਅੰਦਰ ਨਾ ਕੰਮ ਘਟ ਗਿਆ।
ਹੂੰ। ਹੂੰ।
ਉਹਨਾਂ ਦੇ ਕੋਲ ਪਸ਼ੂ ਹੈ ਨਹੀਂ, ਉਹਨਾਂ ਦੇ ਕੋਲ ਖੇਤੀ ਦਾ ਕੰਮ ਹੈ ਨਹੀਂ, ਉਹਨਾਂ ਦੇ ਕੋਲੋਂ ਹੱਥੀਂ ਕਰਨ ਦੇ ਲਈ ਕੋਈ ਧੰਦੇ ਹੈ ਨਹੀਂ।
ਹੂੰ। ਬਿਲਕੁਲ।
ਉਹਨਾਂ ਦੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਆ, ਉਹ ਚਿੱਟੇ ਕੁੜਤੇ ਪਜਾਮੇ ਪਾ ਕੇ ਮੋਟਰਸਾਈਕਲ ਤੇ ਦੁੱਗ ਦੁੱਗ ਕਰਦੇ ਗਲੀਆਂ ਦੇ ਵਿੱਚ ਤਾਂ ਫਿਰਦੇ ਆ, ਪਰ ਕੰਮ ਹੈ ਨਹੀਂ।
ਹੂੰ। ਬਿਲਕੁਲ, ਉਹ ਗੇੜੀਆਂ ਲਾ ਸਕਦੇ ਨੇ, ਸ਼ਹਿਰ 'ਚ ਜਾ ਸਕਦੇ ਨੇ, ਪਰ ਇਹ ਨਹੀਂ ਦੇਖਣਗੇ ਵੀ ਸਾਡਾ ਪਿਓ ਖੇਤਾਂ 'ਚ ਫਿਰਦਾ, ਜਾ ਕੇ ਉਹਦੇ ਨਾਲ ਹੱਥ ਵਟਾ ਦਈਏ।
ਹਾਂ, ਪਿਓ ਵਿਚਾਰਾ ਕੱਲਾ ਨੱਕੇ ਮੁੜੀ ਜਾਵੇ, ਉਹ ਕੱਲਾ ਖੇਤੀ ਦੇ ਵਿੱਚ ਉਹਦਾ ਬਾਹਣ ਹੋਇਆ ਫਿਰੇ।
ਹੂੰ। ਹੂੰ।
ਉਹ ਮੁੰਡੇ ਜਿਹੜੇ ਆ, ਉਹ ਬਾਪ ਦੇ ਨਾਲ ਬਰਾਬਰ ਉਹਦੇ ਨਾਲ ਕਹੀ ਫੜ ਕੇ, ਜਾਂ ਉਹਨੂੰ ਇਹ ਨਹੀਂ ਕਹਿੰਦੇ ਕਿ ਬਾਪੂ ਤੂੰ ਬਹਿ ਲਾ ਅੱਜ, ਪਾਣੀ ਦੀ ਵਾਰੀ ਮੈਂ ਲਾ ਲੈਣਾ ਤੇ ਜਾਂ ਮੈਂ ਕੰਮ ਕਰ ਲੈਣਾ, ਤੂੰ ਬਹਿ ਜਾ।
ਹੂੰ। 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 ਸਮਾਂ ਦੀ ਨਾ ਅੱਜ ਕੱਲ੍ਹ ਪਿਓ ਕਰਦੇ ਹੁੰਦੇ ਆ, ਪੁੱਤ ਤੂੰ ਥੱਕਿਆ ਆਇਆ ਹੋਵੇਂਗਾ, ਕੋਈ ਨਾ ਤੂੰ ਬਹਿ ਜਾ, ਮੈਂ ਕਰਿਆ ਆਉਣਾ ਅੱਜ।
ਹਾਂ, ਤੇ ਕਦੇ ਕਿਸੇ ਪੁੱਤ ਨੇ ਪਿਓ ਨੂੰ ਨਹੀਂ ਕਿਹਾ ਹੋਣਾ ਕਿ ਬਾਪੂ ਤੂੰ ਥੱਕ ਗਿਆ, ਤੂੰ ਬਹਿ ਲੈ, ਤੂੰ ਸਾਹ ਲੈ ਲੈ, ਮੈਂ ਹੈਗਾ।
ਹੂੰ। ਹੂੰ।
ਉਲਟਾ ਜ਼ਮਾਨਾ ਆ ਗਿਆ, ਉਲਟੇ ਹੋਰ ਜ਼ਮਾਨੇ, ਅਸਾਂ ਭੇਤ ਸੱਜਣ ਦੇ ਪਾਏ।
ਹੂੰ।
ਹੁਣ ਸਾਡੇ ਇੱਥੇ ਨੌਜਵਾਨ ਬੱਚੇ ਬੱਚਿਆਂ ਨੂੰ ਜੇਕਰ ਕੋਈ ਕੰਮ ਨਹੀਂ ਹੋਊਗਾ,
ਹੂੰ।
ਕਿ ਬਸ ਜੇਕਰ ਤੁਹਾਨੂੰ ਕੰਮ ਨਾ ਮਿਲੇ,
ਹੂੰ।
ਤੁਹਾਡਾ ਜਿਹੜਾ ਹੁਨਰ ਆ, ਤੁਹਾਡੀ ਜਿਹੜੀ ਪੜ੍ਹਾਈ ਆ, ਉਹ ਮਿੱਟੀ ਹੋ ਗਈ।
ਹੂੰ।
ਜੇਕਰ ਤੁਸੀਂ ਪੜ੍ਹਾਈ ਦੇ ਨਾਲ ਨਾਲ ਕੰਮ ਕਰਦੇ ਹੋ, ਉਹ ਸੋਨੇ ਤੇ ਸੁਹਾਗਾ ਹੈ।
ਹੂੰ। ਬਿਲਕੁਲ।
ਸਾਡੇ ਬੱਚਿਆਂ ਨੂੰ ਇਹ ਆਦਤ ਹੈ ਨਹੀਂ ਪੜ੍ਹਾਈ ਦੇ ਨਾਲ ਨਾਲ ਕੰਮ ਕਰਨ ਦੀ।
ਹੂੰ।
ਸਾਡੀਆਂ ਜਿਹੜੀਆਂ ਛੋਟੀਆਂ-ਛੋਟੀਆਂ ਬੱਚੀਆਂ ਤੇ ਬੱਚੇ ਜਿਹੜੇ ਪਲੱਸ ਟੂ ਪਲੱਸ ਟੂ ਕਰਨ ਤੋਂ ਬਾਅਦ ਬੱਚਾ ਹੀ ਹੁੰਦਾ ਹੈ, ਉਹ ਕਿਹੜਾ ਕਦੇ ਬ- ਬਹੁਤ ਅ, ਸਿਆਣਾ ਬਣ ਜਾਂਦਾ ਕਿ ਉਹਨੂੰ ਪੂਰੀ ਦੁਨੀਆ ਦੀ ਸਮਝ ਆ ਜਾਂਦੀ।
ਹੂੰ। ਹੂੰ। ਹੂੰ।
ਉਹ ਛੋਟਿਆਂ ਛੋਟਿਆਂ ਨੂੰ ਅਸੀਂ ਆਇਲਟਸ ਕਰਾ ਕੇ ਬਾਹਰ ਵੀ ਤੋਰ ਦਿੱਤਾ।
ਹੂੰ।
ਉਹ ਬਾਹਰ ਜਦੋਂ ਗਏ ਆ, ਉਧਰ ਜਾ ਕੇ ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਉਹ ਪੜ੍ਹਾਈ ਵੱਧ ਕਰਦੇ ਆ ਕਿ ਕੰਮ ਵੱਧ ਕਰਦੇ ਆ।
ਹੂੰ।
ਭੇਜੇ ਤਾਂ ਅਸੀਂ ਵੈਸੇ ਉਧਰ ਪੀਆਰ ਵਾਸਤੇ ਹੀ ਆ, ਅਸੀਂ ਕੋਈ ਪੜ੍ਹਨ ਲਈ ਤਾਂ ਭੇਜੇ ਨਹੀਂ।
ਹੂੰ। ਹੂੰ।
ਹੁਣ ਜਿਹੜੇ ਸਾਡੇ ਇੱਧਰ ਬੱਚੇ ਆ, ਉਹਨਾਂ ਨੂੰ ਪੜ੍ਹਾਈ ਦੇ ਨਾਲ ਅਸੀਂ ਕਿਉਂ ਕਹਿੰਦੇ ਕਿ ਪੜ੍ਹਾਈ ਕੰਮ ਆ?
ਹੂੰ।
ਪੜ੍ਹਾਈ ਕੰਮ ਨਹੀਂ ਹੈ। ਪੜ੍ਹਾਈ ਤਾਂ ਤੁਸੀਂ ਰੇਤੀ ਤੇ ਸਾਣ ਦੇ ਉੱਪਰ ਆਪਣਾ ਤੁਸੀਂ ਇੱਕ ਦਿਮਾਗ ਲਾ ਰਹੇ ਹੋ।
ਹੂੰ।
ਕੰਮ ਤਾਂ ਉਹ ਹੈ ਕਿ ਜਿਹੜਾ ਤੁਸੀਂ ਪਿਓ ਦੇ ਨਾਲ ਕਰਾਉਣਾ ਜਾਂ ਘਰ ਦੇ ਵਿੱਚ ਤੁਹਾਡਾ ਕੋਈ ਆਪਣਾ ਕੋਈ ਕੰਮ ਹੈਗਾ, ਕਿਸੇ ਨੇ ਕੋਈ ਦੁਕਾਨ ਪਾਈ ਹੈ, ਕਿਸੇ ਦਾ ਕੋਈ ਕਾਰੋਬਾਰ ਆ, ਕਿਸੇ ਦੀ ਕੋਈ ਆੜ੍ਹਤ ਦੀ ਦੁਕਾਨ ਆ, ਕਿਸੇ ਦਾ ਵੱਡਾ ਬਿਜ਼ਨਸ ਆ, ਜਾ ਕੇ ਬੱਚਾ ਪਿਓ ਦੇ ਨਾਲ ਘੰਟਾ ਦੋ ਘੰਟੇ ਉਹਦੀ ਗੱਦੀ ਤੇ ਬਹਿ ਜਾਵੇ।
ਹੂੰ। ਹੂੰ। ਹੂੰ।
ਤੇ ਜੇਕਰ ਪਿਓ ਖੇਤੀ ਕਰਦਾ ਤੇ ਉਹਦੇ ਨਾਲ ਟਰੈਕਟਰ ਤੇ ਜਾ ਕੇ ਇੱਕ ਖੇਤ ਹੀ ਵਾਹਿਆ ਹੋਵੇ।
ਹੂੰ।
ਇਹ ਕੰਮ ਆ। ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਕੰਮਾਂ ਤੋਂ ਹਟਾ ਲਿਆ, ਤੇ ਜਦੋਂ ਬੱਚਿਆਂ ਨੂੰ ਕੰਮਾਂ ਤੋਂ ਹਟਾ ਲਿਆ ਤੇ ਘਰ ਦੇ ਵਿੱਚ ਬੈਠਾ ਬੱਚਾ ਬੋਰ ਹੁੰਦਾ, ਬਾਹਰ ਨਿਕਲਦਾ, ਬਾਹਰ ਉਹਦੇ ਆੜੀ ਆ, ਉੱਦਾਂ ਦੇ ਉਹ ਆ, ਜੈਸੀ ਸੰਗਤ ਤੈਸੀ ਰੰਗਤ, ਉਹ ਵੀ ਵਾਲ ਬੂਲ ਰੰਗੇ ਹੋਏ ਆ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਕੰਨਾਂ ਦੇ ਵਿੱਚ ਕਈ ਕੁਛ ਪਾਇਆ ਹੋਇਆ ਆ, ਔਰ ਮੋਟਰਸਾਈਕਲ ਗਲੇਲੇ ਜਿਹੇ ਲੈ ਕੇ ਗਲੀਆਂ ਦੇ ਵਿੱਚ ਦੁੱਕਦੇ ਫਿਰਦੇ ਆ।
ਹੂੰ। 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 ਹੂੰ।
ਉਹਨਾਂ ਦੇ ਨਾਲ ਰਲ ਕੇ ਉਹ ਮਾੜੀ ਸੰਗਤ ਦਾ ਸ਼ਿਕਾਰ ਹੋ ਜਾਂਦਾ। ਸਾਡੀ ਪੀੜ੍ਹੀ ਭਟਕਦੀ ਉਦੋਂ ਆ।
ਹੂੰ।
ਇੱਕ ਮੈਂ ਕਾਰਨ ਹੋਰ ਕਹਿਣਾ ਚਾਹੂੰਗੀ ਵੀ ਇਹ ਕਾਰਨ ਤਾਂ ਹੋਇਆ ਨੌਜਵਾਨੀ ਖਰਾਬ ਹੋਣ ਦਾ ਕਿਉਂਕਿ ਕੱਲੇ ਕੱਲੇ ਜਵਾਕ ਨੇ, ਲਾਡਲੇ ਰੱਖ ਲੈਂਦੇ ਆ।
ਜੀ। ਜੀ।
ਪਹਿਲਾਂ ਹੁੰਦੇ ਸੀ ਚਾਰ ਚਾਰ ਰੁਲੇ ਫਿਰਦੇ ਆ, ਇੱਕ ਆ ਗਿਆ ਠੀਕ ਹੈ, ਇੱਕ ਤਾਂ ਹੈਗਾ, ਦੂਜਾ ਹੈਗਾ, ਸਾਰਿਆਂ ਨੂੰ ਕੰਮੋ ਕੰਮੀ ਲਾਈ ਰੱਖਦੇ ਸੀ, ਤੂੰ ਆਹ ਕਰਦੇ, ਤੂੰ ਉਹ ਕਰਦੇ।
ਜੀ।
ਹੁਣ ਅੱਜ ਕੱਲ੍ਹ ਕੱਲਾ ਕੱਲਾ ਜਵਾਕ ਹੋ ਗਿਆ, ਉਹਨਾਂ ਨੂੰ ਹੁੰਦਾ ਕਿਤੇ ਗੁੱਸੇ ਨਾ ਹੋ ਜੇ, ਕੁਛ ਕਰ ਨਾ ਲਵੇ।
ਹੂੰ ਬਿਲਕੁਲ।
ਇਸੇ ਡਰ ਦੇ ਮਾਰੇ ਅੱਜ ਕੱਲ੍ਹ ਮਾਪੇ ਜਵਾਕਾਂ ਨੂੰ ਕੁਛ ਕਹਿੰਦੇ ਵੀ ਨਹੀਂ।
ਬਿਲ ਔਰ ਸਭ ਤੋਂ ਵੱਡੀ ਗੱਲ ਦੇਖੋ, ਮਾਵਾਂ ਜਿਹੜੀਆਂ,
ਹੂੰ।
ਨੋਟ ਰੱਖਿਓ ਇਸ ਗੱਲ ਨੂੰ, ਇਹ ਬੜੀ ਅੱਗੇ ਜਾ ਕੇ ਕੰਮ ਆਉਣੀ ਹੈ ਤੇਰੇ। ਇੱਕ ਮਾਂ ਤੋਂ, ਇੱਕ ਘਰ ਵਾਲੀ ਤੋਂ ਕੁਛ ਵੀ ਲੁਕਿਆ ਨਹੀਂ ਹੁੰਦਾ।
ਹੂੰ। ਹੂੰ।
ਉਹਨੂੰ ਸਭ ਪਤਾ ਹੁੰਦਾ ਕਿ ਉਹਦਾ ਧੀ ਜਾਂ ਪੁੱਤ ਕਿੰਨਾ ਕੁ ਕਾਬਲ ਆ, ਕਿੰਨਾ ਕੁ ਨਲਾਇਕ ਆ, ਉਹਦਾ ਘਰ ਵਾਲਾ ਕਿੰਨਾ ਕੁ ਚੰਗਾ ਤੇ ਕਿੰਨਾ ਕੁ ਨਖਿੱਧ ਆ, ਉਹ ਘਰ ਵਾਲੀ ਨੂੰ ਪਤਾ ਹੁੰਦਾ।
ਹੂੰ। ਹੂੰ। ਹੂੰ।
ਮਾਂ ਨੂੰ ਬੱਚੇ ਦਾ ਤੇ ਘਰ ਵਾਲੀ ਨੂੰ ਘਰ ਵਾਲੇ ਦਾ ਇਹ ਪਤਾ ਹੁੰਦਾ। ਇਹ ਜਿਹੜੀਆਂ ਆ, ਇਹ ਬੱਚਿਆਂ ਨੂੰ ਕੰਟਰੋਲ ਕਰ ਸਕਦੀਆਂ, ਪਰ ਮਾਵਾਂ ਮਮਤਾ ਦੇ ਵੱਸ ਪੈ ਕੇ ਬਹੁਤੀ ਵਾਰੀ ਪਰਦੇ ਪਾ ਜਾਂਦੀਆਂ।
ਹੂੰ। ਹੂੰ।
ਜਦੋਂ ਪਰਦਾ ਤੁਸੀਂ ਇੱਕ ਵਾਰ ਆਪਣੇ ਬੱਚੇ ਦੀ ਗਲਤੀ ਤੇ ਪਾ ਲਿਆ, ਫਿਰ ਉਹ ਕਹਿੰਦਾ ਕਿ ਨਹੀਂ, ਹੁਣ ਮੇਰਾ ਵਕੀਲ ਹੈਗਾ, ਤੇ ਉਹ ਬਚ ਜਾਣਾ।
ਹੂੰ। ਹੂੰ, ਬਚ ਹੀ ਜਾਣਾ ਮੈਂ। ਹੂੰ।
ਵਕੀਲ ਐਸਾ ਹੁੰਦਾ ਕਿ ਜਿਹੜਾ ਪਿਓ ਤੇ ਵੀ ਦਾਬਾ ਪਾ ਲੈਂਦਾ।
ਹੂੰ।
ਇੱਕ ਵਾਰੀ ਕਿਤੇ ਮਾਂ ਨੇ ਫੜ ਕੇ ਫੜਕਾਇਆ ਹੋਵੇ ਨਾ ਵਿਹੜੇ ਦੇ ਵਿੱਚ ਢਾਹ ਕੇ ਨਿਆਣੇ ਨੂੰ, ਅਸੀਂ ਵੈਸੇ ਅਸੀਂ ਕੁੱਟਣ ਨੂੰ ਕਹਿੰਦੇ ਨਹੀਂ, ਪਰ ਸਾਨੂੰ ਅਸੀਂ ਕੁੱਟ ਖਾਂਦੀ ਖਾਧੀ ਆ, ਠੀਕ ਹੈ ਨਾ।
ਹੂੰ। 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 ਹੂੰ, ਬਿਲਕੁਲ।
ਸਾਡੀਆਂ ਢੂਈਆਂ ਤੱਤੀਆਂ ਹੋਈਆਂ, ਸਾਡੀ ਮਾਂ ਨੇ ਓਨੇ ਕੱਪੜੇ ਥਾਪੀ ਦੇ ਨਾਲ ਘੱਟ ਧੋਤੇ ਹੋਣੇ ਜਿੰਨਾ ਸਾਨੂੰ ਧੋਤਾ ਉਸ ਥਾਪੀ ਦੇ ਨਾਲ।
ਹੂੰ। <chuckles> ਸ ਚਲਾਵੀਆਂ ਬੋਕਰਾਂ ਪੈਂਦੀਆਂ ਰਹੀਆਂ, ਚਲਾਵੇਂ ਛਿੱਤਰ ਪੈਂਦੇ ਰਹੇ ਆ।
ਹਾਂ, ਪੈਂਦੇ ਰਹੇ। ਹਾਂ, ਔਰ ਸਭ ਤੋਂ ਵੱਡੀ ਗੱਲ ਐਸੀ ਸਿਤਮ ਸੀ ਕਿ ਉਹ ਨਿਸ਼ਾਨਾ ਕਦੇ ਉੱਕਦਾ ਵੀ ਨਹੀਂ ਸੀ ਹੁੰਦਾ, ਹੈਂ, ਉਹ ਪੈਂਦਾ ਵੀ ਐਨ ਸਟੀਕ ਥਾਂ ਦੇ ਉੱਪਰ ਸੀ।
<laughs> ਹੂੰ।
ਪਰ ਚੱਕਰ ਹੈ ਕਿ ਅੱਜ ਦੀਆਂ ਮਾਵਾਂ ਲਾਡਲੇ ਰੱਖ ਲੈਂਦੀਆਂ।
ਹੂੰ। ਹੂੰ।
ਹੁਣ ਤੁਸੀਂ ਇੱਕ ਨਿੱਕੀ ਜਿਹੀ ਗੱਲ ਤੇ ਆ ਜਾਓ, ਤੁਹਾਡੇ ਨਾਲ ਵੀ ਸ਼ਾਇਦ ਹੁੰਦੀ ਹੋਊਗੀ। ਅੱਜ ਕੱਲ੍ਹ ਦੇ ਜਵਾਕ ਨੂੰ ਮਾਂ ਪੁੱਛਦੀ ਹੈ ਵੀ ਤੂੰ ਖਾਣਾ ਕੀ ਹੈ, ਜਵਾਕ ਪੁੱਛਦਾ ਖਾਣੇ ਵਿੱਚ ਹੈ ਕੀ ਹੈ।
ਹੂੰ। ਹੂੰ।
ਉਹ ਦੱਸਦੀ ਹੈ ਕਿ ਪੁੱਤ ਮੈਂ ਰੋਟੀ ਬਣਾਈ ਹੈ, ਮੈਂ ਟੀਂਡੇ ਬਣਾਏ ਆ।
ਹੂੰ।
ਉਹ ਕਹਿੰਦਾ ਮੈਂ ਟੀਂਡੇ ਖਾਣੇ ਨਹੀਂ।
ਹੂੰ।
ਉਹ ਕਹਿੰਦੀ ਚੱਲ ਤੂੰ ਟੀਂਡੇ ਨਹੀਂ ਖਾਣੇ, ਤੂੰ ਦੱਸ ਕੀ ਬਣਾ ਦੇਵਾਂ।
ਹੂੰ।
ਉਹ ਕਦੇ ਕਿੰਨੀਆਂ ਹੀ ਚੀਜ਼ਾਂ ਦੱਸਦਾ ਕਿ ਮੈਨੂੰ ਨੂਡਲ ਬਣਾ ਦੇ, ਮੈਨੂੰ ਆਹ ਬਣਾ ਦੇ, ਮੈਨੂੰ ਉਹ ਬਣਾ ਦੇ, ਬਣ ਜਾਂਦਾ, ਉਹ ਖਾ ਲੈਂਦਾ।
ਹੂੰ। ਹੂੰ। ਹੂੰ।
ਸਾਡੇ ਵਾਲੇ ਸਮੇਂ ਦੇ ਵਿੱਚ ਜੇਕਰ ਮਾਂ ਨੇ ਪੁੱਛਣਾ ਕਿ ਹੈ ਕੀ ਹੈ, ਤੇ ਅਸੀਂ ਪੁੱਛਣਾ ਵੀ ਹੈ ਕੀ ਹੈ, ਠੀਕ ਹੈ, ਤੇ ਉਹਨੇ ਕਹਿਣਾ ਵੀ ਟਿੰਡੇ ਬਣੇ, ਅਸੀਂ ਕਹਿ ਦੇਣਾ ਵੀ ਨਹੀਂ ਖਾਣੇ, ਉਹਨੇ ਫਿਰ ਛਿੱਤਰ ਮਾਰਨੇ।
ਹੂੰ। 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 <chuckles>
ਅਸੀਂ ਟਿੰਡੇ ਵੀ ਖਾਣੇ, ਛਿੱਤਰ ਵੀ ਖਾਣੇ, ਹੈਂ, ਫਿਰ ਮੁੜ ਕੇ ਜੇ ਰੋ ਪੈਣਾ, ਫਿਰ ਚੁੱਪ ਕਰਾਉਣ ਨੂੰ ਵੀ ਛਿੱਤਰ ਪੈਣੇ।
ਹੂੰ, ਛਿੱਤਰ ਵੀ ਖਾਣੇ। ਹੂੰ। ਹੂੰ।
ਇਹ ਜਿਹੜਾ ਨਾ ਛਿੱਤਰੋਮਾਈਸਿਨ ਆ, ਇਹ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮਿਲਦੀ ਨਹੀਂ, ਬੱਚਿਆਂ ਨੂੰ ਮਿਲਦੀ ਨਹੀਂ।
ਹੂੰ। ਬਿਲਕੁਲ।
ਲਾਡਲੇ ਰੱਖ ਲਏ ਅਸੀਂ।
ਹੂੰ।
ਦੇਖੋ, ਜੱਟ ਦਾ ਪੁੱਤ ਰੰਬਾ ਚੇਲਾ ਚੰਡੇ ਕੰਮ ਦਿੰਦੇ ਆ।
ਹੂੰ।
ਇਹ ਜੇਕਰ ਇਹਨੂੰ ਜਿੰਨਾ ਚੰਡ ਲਓਗੇ ਤੁਸੀਂ ਕਾਮਯਾਬ।
ਹੂੰ।
ਇੱਕ ਬੈੜਕਾ ਨਾ, ਜਿੰਨੀ ਦੇਰ ਬੈਠ ਕੇ ਤੇ ਤੁਸੀਂ ਗਲ ਦੇ ਵਿੱਚ ਜੂਲਾ ਨਹੀਂ ਪਾਉਂਦੇ, ਉਹ ਉਨੀ ਦੇਰ ਦੜੰਗੇ ਮਾਰਦਾ।
ਹੂੰ। ਹੂੰ ਹੂੰ
ਜਦੋਂ ਉਹਦੇ ਗਲ ਦੇ ਵਿੱਚ ਤੁਸੀਂ ਜੂਲਾ ਪਾਤਾ ਨਾ, ਉਹ ਦੜੰਗੇ ਨਹੀਂ ਮਾਰੂਗਾ।
ਹੂੰ ਹੂੰ
ਇਹੀ ਹਾਲ ਸਾਡੀ ਜਵਾਨੀ ਦਾ। ਇਹਨਾਂ ਦੇ ਗਲ ਦੇ ਵਿੱਚ ਜੂਲਾ ਨਹੀਂ ਪਿਆ, ਮਾਪਿਆਂ ਨੇ ਇਹਨਾਂ ਨੂੰ ਕੰਮ ਤੇ ਨਹੀਂ ਲਾਇਆ।
ਹੂੰ ਹੂੰ
ਚਲੋ ਹੋਰ ਨਹੀਂ ਕੁਛ, ਤੁਹਾਡੇ ਘਰਾਂ ਦੇ ਵਿੱਚ ਕੰਮ ਨਿੱਕੇ ਨਿੱਕੇ ਕੰਮ ਤਾਂ ਹੈਗੇ ਆ।
ਹੂੰ
ਤੁਸੀਂ ਇਹਨੂੰ ਇੰਨ- ਆਪਾਂ ਕਈ ਵਾਰ ਇਹ ਕਹਿੰਦੇ ਸਾਡੇ ਕਿਹੜਾ ਖੇਤੀਬਾੜੀ ਦਾ ਕੰਮ ਆ, ਸਾਡੇ ਕਿਹੜਾ ਕੋਈ ਹੋਰ ਕੰਮ ਆ।
ਹੂੰ
ਯਾਰ ਤੁਸੀਂ ਸ- ਖਾਣੇ ਪੀਣੇ ਤਾਂ ਹੈਗੇ ਆ।
ਹੂੰ
ਉਹਨਾਂ ਦੀ ਡਿਊਟੀ ਲਾਓ ਬਾਹਰੋਂ ਸਬਜ਼ੀ ਲਿਆਉਣ ਦੀ, ਉਹਨਾਂ ਦੀ ਡਿਊਟੀ ਲਾਓ ਬਾਹਰੋਂ ਅ, ਅ, ਜੋ ਰਾਸ਼ਨ ਪਾਣੀ ਹੈ, ਕਰਿਆਨਾ ਹੈਗਾ।
ਹੂੰ ਸਬਜ਼ੀ, ਰਾਸ਼ਨ ਪਾਣੀ ਬਹੁਤ ਦੂਰ ਦੀ ਗੱਲ ਹੈ, ਉਹਨਾਂ ਤੋਂ ਇੱਕ ਪਾਣੀ ਦਾ ਗਲਾਸ ਮੰਗ ਲਈਏ, ਉਹ ਨਹੀਂ ਅੱਜ ਕੱਲ੍ਹ ਦਿੰਦੇ।
ਪ- ਉਹ ਉਹ ਬੜਾ ਮੈਨੂੰ ਇੱਕ ਗੱਲ ਚੇਤੇ ਆਉਂਦੀ, ਕਿਸੇ ਨੇ ਆਪਣੀ ਨਾ ਦਾਦੀ ਨੂੰ ਪੁੱਛ ਲਿਆ, ਕਹਿੰਦਾ ਦਾਦੀ ਇਹ ਆਮ ਤੌਰ ਤੇ ਆਪਾਂ ਗੱਲ ਕਰਦੇ ਆ ਵੀ ਮੌਤ ਪੈਂਦੀ, ਮੌਤ ਪੈਂਦੀ, ਇਹ ਮੌਤ ਕਦੋਂ ਪੈਂਦੀ ਆ?
ਹੂੰ। ਹੂੰ।
ਕਹਿੰਦੀ ਪੁੱਤ ਜਦੋਂ ਮੈਂ ਤੇਰੇ ਤੋਂ ਪਾਣੀ ਦਾ ਗਲਾਸ ਮੰਗ ਲਿਆ ਉਦੋਂ ਤੈਨੂੰ ਪੈ ਜਾਣੀ। ਹਨਾ?
<laughs> ਬਿਲਕੁਲ।
ਇਹ ਹਾਲਾਤ ਬਣੇ ਹੋਏ ਆ ਸਾਡੇ ਬੱਚਿਆਂ ਦੇ, ਉਹ ਕੰਮ ਕਰਕੇ ਰਾਜ਼ੀ ਨਹੀਂ ਕਿਉਂਕਿ ਅਸੀਂ ਕੰਮ ਵਿੱਚ ਦੀ ਕੱਢੇ ਨਹੀਂ।
ਹੂੰ। ਹੂੰ। ਹੂੰ।
ਹੁਣ ਧਾਗਾ ਹੈ ਇੱਕ, ਆਪਾਂ ਸੂਈ ਧਾਗਾ ਹਨਾ, ਤੁਸੀਂ ਸਿਲਾਈ ਕਢਾਈ ਦਾ ਕੰਮ ਕਦੇ ਕੀਤਾ ਹੋਊਗਾ, ਕਦੇ ਬਟਨ ਬੁਟਨ ਲਾਏ ਹੋਣਗੇ।
ਹੂੰ। ਹੂੰ। ਹੂੰ।
ਸੂਈ ਧਾਗੇ ਜਦੋਂ ਪਾਉਣੇ ਆਪਾਂ ਉਹਨੂੰ ਮੂੰਹ ਦੇ ਵਿੱਚ ਪਾ ਕੇ ਉਹਨੂੰ ਕਰਕੇ ਫਿਰ ਸੂਈ ਦੇ ਵਿੱਚ ਪਾਉਣੇ।
ਹੂੰ ਬਿਲਕੁਲ।
ਅਸੀਂ ਇਹਨਾਂ ਨੂੰ ਕੰਮ ਦੇ ਮੂੰਹ ਦੇ ਵਿੱਚ ਦੀ ਪਾ ਕੇ ਨੱਕੇ ਵਿੱਚ ਦੀ ਕੱਢਿਆ ਨਹੀਂ।
ਹੂੰ
ਜੇਕਰ ਕੰਮੇ ਲਾਏ ਹੁੰਦੇ ਤੇ ਇਹ ਅੱਜ ਇਦਾਂ ਨਾ ਹੁੰਦੇ, ਅੱਜ ਇਹ ਸਿੱਧੇ ਕੰਮ ਤੇ ਜਾਂਦੇ, ਕੰਮ ਤੋਂ ਘਰ ਆਉਂਦੇ।
ਹੂੰ
ਇਹਨਾਂ ਨੂੰ ਤਾਂ ਇੰਨਾ ਥਕਾ ਦੇਣਾ ਚਾਹੀਦਾ ਸੀ ਕੰਮ ਦੇ ਵਿੱਚ ਕਿ ਨੌਜਵਾਨਾਂ ਨੂੰ ਘਰ ਆਣ ਕੇ ਸਿਵਾਏ ਨੀਂਦ ਤੋਂ ਕੁਝ ਹੋਰ ਲੱਭਦਾ ਨਾ।
ਹੂੰ
ਬਾਹਰ ਜਾਂਦੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਦੇ ਵਿੱਚ ਸਾਰੇ ਥਾਵਾਂ ਤੇ ਆਇਆਂ ਦੀ ਇਹਨਾਂ ਦੀ ਬੱਸ ਉਹੀ ਹੁੰਦੀ ਆ।
ਹੂੰ ਹੂੰ। ਹੂੰ ਇੱਥੇ ਕੀ ਰੋਟੀ ਤੱਕ ਦਾ ਇਹਨਾਂ ਨੂੰ ਖਾਣ ਹੁੰਦਾ, ਐਂ ਪੈ ਜਾਓ।
ਹਾਂ, ਤੇ ਜਦੋਂ ਇੱਧਰ ਆ ਆਉਂਦਿਆਂ ਸਾਰੇ ਮਾਂ ਨੂੰ ਛੱਤੀ ਪ੍ਰਕਾਰ ਦੇ ਤੁੜਕੇ ਲਾਉਣ ਨੂੰ ਕਹਿੰਦੇ ਆ।
ਹੂੰ ਹੂੰ ਹੂੰ
ਉੱਧਰ ਨਹੀਂ ਏਦਾਂ ਕੰਮ ਚੱਲਦਾ।
ਇੱਥੇ ਤਾਂ ਆਉਣ ਤੋਂ ਪਹਿਲਾਂ ਘਰੇ ਆਉਣ ਲੱਗਿਆ, ਮੰਮੀ ਆਹ ਬਣਾ ਕੇ ਰੱਖੀ, ਬਸ ਆਉਣ ਸਾਰ ਰੋਟੀ ਚਾਹੀਦੀ ਹੈ।
ਹਾਂ
ਉੱਥੇ ਆਰਡਰ ਮਾਰਨ ਵਾਲਾ ਕੋਈ ਹੁੰਦਾ ਨਹੀਂ, ਉੱਥੇ ਮਨ ਮਾਰ ਕੇ ਕੰਮ ਕਰਦੇ ਨੇ।
ਹਾਂ
ਤਾਂ ਉਹੀ ਮੇਰੇ ਸਵਾ ਦਿਮਾਗ 'ਚ ਨਾ ਕਈ ਵਾਰ ਸਵਾਲ ਆਉਂਦਾ ਆ ਕਿ ਇੱਥੇ ਕੰਮ ਕਰਨਾ ਜ਼ਿਆਦਾ ਸੌਖਾ ਨਹੀਂ ਬਾਹਰ ਨਾਲੋਂ?
ਹੂੰ।
ਕਿਉਂਕਿ ਉੱਥੇ ਆਪਾਂ ਆਪਣੀ ਨੀਂਦ ਵੀ ਗਵਾਉਣੇ ਆ, ਘਰਦਿਆਂ ਤੋਂ ਦੂਰ ਵੀ ਰਹਿੰਦੇ ਆ ਤੇ ਔਖੇ ਵੀ ਹੁੰਨੇ ਆ।
ਜੀ ਹੂੰ
ਉਹੀ ਇੱਥੇ ਰਹਿ ਲਈਏ, ਘਰਦਿਆਂ ਦੇ ਨੇੜੇ ਰਹਿ ਲਈਏ, ਘਰ ਦੇ ਖੁਸ਼, ਆਪਾਂ ਖੁਸ਼, ਨਾਲੇ ਕਿਸੇ ਕੰਮੀ ਲੱਗ ਜਾਈਏ।
ਜੀ। ਦੇਖੋ ਅਹ, ਕੀਮਤ ਜਿਹੜਾ ਆਪਾਂ ਇਹ ਸੋਚ ਲਈਏ ਕਿ ਉਹ ਪੁਰਾਣੇ ਬਜ਼ੁਰਗਾਂ ਦੀ ਅਖਾਣ ਆ ਕਿ ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ।
ਹੂੰ। ਹੂੰ। ਹੂੰ
ਜਿਹੜਾ ਸੁੱਖ ਸਾਨੂੰ ਇੱਥੇ ਮਿਲਣਾ ਹੈ, ਉਹ ਬਾਹਰ ਨਹੀਂ ਮਿਲਣਾ।
ਹੂੰ ਬਿਲਕੁਲ।
ਜੋ ਸੁੱਖ ਸਾਨੂੰ ਘਰ ਦੇ ਵਿੱਚ ਮਿਲ ਜਾਣਾ ਨਾ, ਉਹ ਬਾਹਰ ਨਹੀਂ ਕਿਤੇ ਵੀ ਮਿਲਣਾ।
ਹੂੰ
ਹੁਣ ਸਮੱਸਿਆ ਇਹ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਸੁੱਖਾਂ ਦੇ ਵਿੱਚ ਜ਼ਿਆਦਾ ਪਾਤਾ।
ਹੂੰ
ਅਸੀਂ ਉਹਨਾਂ ਨੂੰ ਕਹਿਤਾ ਇਹਨਾਂ ਦੇ ਜੰਮਦੇ ਸਾਰ ਹੀ ਇਹਨਾਂ ਦੇ ਸਾਰੀਆਂ ਡਿਮਾਂਡਾਂ ਪੂਰੀਆਂ, ਇਹਨਾਂ ਨੂੰ ਵਧੀਆ ਕੱਪੜੇ ਲੈ ਦਿਓ, ਇਹਨਾਂ ਨੂੰ ਵਧੀਆ ਮੋਬਾਈਲ ਲੈ ਦਿਓ, ਇਹਨਾਂ ਨੂੰ ਵਧੀਆ ਮੋਟਰਸਾਈਕਲ ਲੈ ਦਿਓ, ਇਹਨਾਂ ਦੀ ਜੇਬ ਦੇ ਵਿੱਚ ਪੈਸੇ ਵੀ ਹੋਣ ਚਾਰ, ਇਹਨਾਂ ਨੂੰ ਖਾਣ ਪੀਣ ਨੂੰ ਵੀ ਵਧੀਆ ਮਿਲ ਜਾਵੇ, ਇਹਨਾਂ ਦੀਆਂ ਡਿਮਾਂਡਾਂ ਵੀ ਪੂਰੀਆਂ ਹੋ ਜਾਣ।
ਹੂੰ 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 ਹੂੰ
ਜਦੋਂ ਅਸੀਂ ਬੱਚੇ ਦੀ ਹਰ ਇੱਕ ਡਿਮਾਂਡ ਪੂਰੀ ਕਰਦੇ ਹਾਂ, ਉਸ ਵੇਲੇ ਫਿਰ ਉਹ ਸਾਡੇ ਹੱਥਾਂ ਦੇ ਵਿੱਚੋਂ ਕਈ ਵਾਰ ਨਿਕਲ ਜਾਂਦਾ।
ਨਿਕਲ ਜਾਂਦਾ। ਹੂੰ।
ਕਦੇ ਉਹਨਾਂ ਨੂੰ ਸੰਘਰਸ਼ ਵੀ ਕਰਨ ਦਿਓ, ਬੱਚਿਆਂ ਨੂੰ ਕਦੇ ਕੋਈ ਕੰਮ ਵੀ ਕਰਨ ਦਿਓ, ਉਹਨਾਂ ਨੂੰ ਆਰੇ ਵੀ ਲੱਗਣ ਦਿਓ।
ਹੂੰ। ਹੂੰ।
ਤੁਸੀਂ ਉਹਨਾਂ ਨੂੰ ਇਹ ਕਹੋ ਕਿ ਠੀਕ ਹੈ ਭਾਈ, ਤੇਰੀ ਜੇਕਰ ਇਹ ਤਮੰਨਾ ਹੈ,
ਹੂੰ।
ਤੂੰ ਸਕੂਲ ਦੇ ਵਿੱਚ ਪੜ੍ਹਦਾ ਹੈ, ਸਕੂਲ ਵਿੱਚ ਪੜ੍ਹਨ ਤੋਂ ਬਾਅਦ ਤੂੰ ਆਪਣਾ ਕੰਮ ਕਰ, ਥੋੜੇ ਪੈਸੇ ਤੂੰ ਕਰ, ਥੋੜੇ ਪੈਸੇ ਮੈਂ ਪਾਉਣਾ, ਤੈਨੂੰ ਫੋਨ ਜੇ ਲੱਖ ਦਾ ਚਾਹੀਦਾ, ਪੰਜਾਹ ਹਜ਼ਾਰ ਤੂੰ ਕਰ ਲਾ, ਪੰਜਾਹ ਹਜ਼ਾਰ ਮੈਂ ਪਾਉਣਾ, ਕਰ ਲੈ ਲਾ।
ਹੂੰ। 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 ਹੂੰ।
ਤੇ ਤੁਹਾਨੂੰ ਮੈਂ ਸੱਚ ਦੱਸ ਦਿੰਦਾ, ਉਹ ਜਦੋਂ ਤੁਸੀਂ ਇਦਾਂ ਕਹੋਗੇ ਨਾ, ਤੇ ਉਹਨੇ ਉਹ ਨੋਕੀਆ ਤੇਤੀ ਦਸ ਤੇ ਆ ਜਾਣਾ ਜਿਹੜਾ ਆਈਫੋਨ ਮੰਗਦਾ।
ਹੂੰ। ਫਿਰ ਨਾ ਇਹ ਮੈਂ ਤੁਹਾਨੂੰ ਨਾ ਆਪਣੀ ਗੱਲ ਇਸੇ ਚੀਜ਼ ਦੀ ਸੁਣਾਉਂਗੀ।
ਜੀ।
ਹੁਣ ਆਈਫੋਨ ਦਾ ਕਰੇਜ਼ ਤਾਂ ਹੁੰਦਾ ਹੀ ਹੈ, ਮੇਰਾ ਵੀ ਬੜਾ ਮਨ ਕਰਿਆ ਮੈਂ ਲੈ ਲਵਾਂ, ਤੇ ਘਰਦਿਆਂ ਨੇ ਦਵਾ ਤਾਂ ਦੇਣਾ ਹੀ ਆ, ਕੋਈ ਚੱਕਰ ਨਹੀਂ।
ਹੂੰ। ਹੂੰ।
ਮੈਂ ਕਿਹਾ ਚਲੋ ਨਾ ਆਪਾਂ ਅੱਧੇ ਅੱਧੇ ਪੈਸੇ ਕਰ ਲੈਂਦੇ ਆ, ਵੀ ਨਾ ਤੁਹਾਨੂੰ ਬਾਹਲਾ ਲੱਗੇ ਨਾ ਮੈਨੂੰ ਬਾਹਲਾ ਲੱਗੇ।
ਹੂੰ।
ਤੇ ਉਹ ਮੰਨੋਗੇ ਜਦੋਂ ਮੇਰੇ ਕੋਲ ਪੈਸੇ ਇਕੱਠੇ ਹੋਏ ਨਾ, ਫਿਰ ਮੇਰਾ ਲੈਣ ਨੂੰ ਜੀ ਨਹੀਂ ਕੀਤਾ।
ਆਹੀ ਗੱਲ ਹੈ, ਬਸ ਆਹੀ ਗੱਲ ਹੈ।
ਹੂੰ।
ਇਹ ਗੱਲ ਸਾਡੇ ਬੱਚਿਆਂ ਨੂੰ ਜਦੋਂ ਸਮਝ ਆ ਗਈ ਕਿ ਜਦੋਂ ਤੁਹਾਡੇ ਖੁਦ ਦੇ ਕਮਾਏ, ਹੁਣ ਇੱਕ ਕਹਾਣੀ ਸੁਣਿਓ।
ਹੂੰ।
ਇੱਕ ਰਾਜੇ ਨੇ ਆਪਣੇ ਉੱਤਰਾਧਿਕਾਰੀ ਨੂੰ ਥਾਪਣਾ ਸੀ।
ਹੂੰ।
ਉਹਨੇ ਸੋਚਿਆ ਕਿ ਯਾਰ ਮੇਰੇ ਜਿਹੜੇ ਨਿਆਣੇ ਆ, ਇਹਨਾਂ ਦੇ ਵਿੱਚੋਂ ਵੀ ਦੇਖਾਂ ਸਿਆਣਾ ਕੌਣ ਹੈਗਾ।
ਹੂੰ।
ਉਹਨੇ ਕੀ ਕੀਤਾ ਕਿ ਸਾਰਿਆਂ ਨੂੰ ਇੱਕ ਇੱਕ ਸਿੱਕਾ ਦਿੱਤਾ।
ਹੂੰ।
ਕਹਿੰਦਾ ਯਾਰ ਉਹਨੂੰ ਖੂਹ ਦੇ ਵਿੱਚ ਸੁੱਟਿਓ।
ਹੂੰ।
ਉਹ ਗਏ ਤਿੰਨ ਕੁ ਜਣੇ, ਸੁੱਟ ਕੇ ਆ ਗਏ ਵਾਪਸ।
ਹੂੰ।
ਇੱਕ ਜਣਾ ਚਲਾ ਗਿਆ ਬਾਹਰ, ਉਹਨੇ ਪੇ ਦੀ ਗੱਲ ਨਹੀਂ ਮੰਨੀ।
ਹੂੰ।
ਉਹ ਤਿੰਨ ਜਾਣਿਆਂ ਨੂੰ ਉਹ ਸਿੱਕਾ ਦਿੰਦਾ ਸੀਗਾ, ਉਹ ਸੁੱਟ ਕੇ ਆ ਜਾਂਦੇ ਸੀਗੇ। ਉਹ ਦੂਸਰਾ ਇੱਕ ਵਾਰੀ ਸਿੱਕਾ ਲੈ ਕੇ ਗਿਆ, ਵਾਪਸ ਨਹੀਂ ਮੁੜਿਆ।
ਹੂੰ।
ਉਹ ਰਾਜਾ ਵੀ ਸੋਚੇ ਵੀ ਯਾਰ ਇਹ ਤਾਂ ਮੁੜਿਆ ਨਹੀਂ, ਇਹ ਤਾਂ ਫਟਾਫਟ ਸੁੱਟ ਕੇ ਆਈ ਜਾਂਦੇ ਆ।
ਹੂੰ।
ਉਹ ਤਿੰਨ ਜਣੇ ਜਦੋਂ ਉਹਨੂੰ ਸਿੱਕਾ ਦਿਆ ਕਰਨ, ਉਹ ਖੂਹ ਦੇ ਵਿੱਚ ਸੁੱਟ ਕੇ ਕਰਨਾ, ਵਾਪਸ ਆ ਜਾ ਕਰਨ, ਫੇਰ ਜਾਣਾ, ਫੇਰ ਵਾਪਸ, ਲਗਾਤਾਰ ਇਹ ਕੰਮ ਚੱਲਦਾ ਰਿਹਾ।
ਹੂੰ।
ਫੇਰ ਰਾਜੇ ਨੇ ਕਿਹਾ ਵੀ ਹੁਣ ਇਦਾਂ ਆ ਵੀ ਤੁਸੀਂ ਆਪ ਜਾਓ ਬਾਜ਼ਾਰ ਦੇ ਵਿੱਚ, ਕੰਮ ਕਰੋ ਕਿਤੇ, ਇੱਕ ਇੱਕ ਸਿੱਕਾ ਕਮਾ ਕੇ ਲਿਆ ਕੇ ਮੈਨੂੰ ਦੇ ਦਿਓ।
ਹੂੰ। ਹੂੰ।
ਠੀਕ ਆ। ਉਹ ਜਾਂਦੇ ਆ, ਉਹ ਕਮਾ ਕੇ ਲਿਆਉਂਦੇ ਆ।
ਹੂੰ।
ਉਹ ਕਹਿੰਦਾ ਵੀ ਕਿੰਨੀ ਵਾਰ ਤੁਸੀਂ ਸੁੱਟੇ ਖੂਹ ਦੇ ਵਿੱਚ ਸਿੱਕੇ, ਉਹ ਸਾਰੇ ਸਿੱਕੇ ਮੈਨੂੰ ਕਮਾ ਕੇ ਦੇ ਦਿਓ।
ਹੂੰ। ਹੂੰ।
ਉਹ ਜਾਂਦੇ ਆ, ਸਿੱਕੇ ਕਮਾ ਕੇ ਲਿਆ ਕੇ ਆਪਣੇ ਪਿਓ ਨੂੰ ਦੇ ਦਿੰਦੇ, ਕਿਉਂਕਿ ਰਾਜ ਭਾਗ ਲੈਣਾ ਅਗਲਿਆਂ ਨੇ।
ਹੂੰ।
ਉਹ ਲੈ ਆਉਂਦੇ ਤੇ ਕਹਿੰਦੇ ਲੈ ਵੀ ਹੁਣ ਇਦਾਂ ਕਰੋ ਵੀ ਆਹ ਸਿੱਕੇ ਜਿਹੜੇ ਤੁਸੀਂ ਕਮਾ ਕੇ ਲਿਆਂਦੇ ਆ, ਇਹਨੂੰ ਖੂਹ ਦੇ ਵਿੱਚ ਸੁੱਟ ਦਿਓ।
ਹੂੰ।
ਉਹ ਕਹਿੰਦੇ ਬੁੜਿਆ ਤੂੰ ਕਮਲਾ ਹੋ ਗਿਆ, ਵੀ ਖੂਹ ਦੇ ਵਿੱਚ ਸੁੱਟ ਦਈਏ, ਵੀ ਇੰਨੀ ਮਿਹਨਤ ਨਾਲ ਕਮਾਇਆ ਯਾਰ, ਤੂੰ ਕਹਿੰਦਾ ਵੀ ਖੂਹ ਦੇ ਵਿੱਚ ਸੁੱਟ ਦੇ, ਵੀ ਤੇਰਾ ਦਿਮਾਗ ਤਾਂ ਨਹੀਂ ਚੱਲ ਗਿਆ, ਅਸੀਂ ਨਹੀਂ ਸੁੱਟਦੇ ਖੂਹ ਦੇ ਵਿੱਚ, ਤੂੰ ਕਰ ਲੈ ਜੋ ਕਰਨਾ।
ਹੂੰ। ਇੰਨੀ ਮਿਹਨਤ ਨਾਲ ਕਮਾ ਕੇ ਲੈ। ਹੂੰ।
ਉਹ ਕਹਿੰਦਾ ਪੁੱਤ ਜਿੱਦਣ ਪਿਓ ਦੀ ਕਮਾਈ ਸੀਗੀ ਉਦਣ ਕਿਉਂ ਖੂਹ ਦੇ ਵਿੱਚ ਸੁੱਟ ਗਏ, ਉਦਣ ਨਹੀਂ ਤੁਹਾਨੂੰ ਦੁੱਖ ਹੋਇਆ, ਤੁਸੀਂ ਰਾਜ ਭਾਗ ਦੇ ਤਾਂ ਲਾਇਕ ਹੀ ਨਹੀਂ ਹੈਗੇ।
ਹੂੰ। ਹੂੰ।
ਇੰਨੀ ਦੇਰ ਨੂੰ ਉਹ ਵਾਪਸ ਆ ਜਾਂਦਾ ਚੌਥਾ ਵੀ।
ਹੂੰ।
ਉਹ ਜਦੋਂ ਵਾਪਸ ਆਉਂਦਾ ਤੇ ਉਹਦੇ ਥੈਲੀਆਂ ਉਹਦੇ ਹੱਥ ਦੇ ਵਿੱਚ ਫੜੀਆਂ ਆ। ਉਹ ਕਹਿੰਦਾ ਬਾਪੂ ਆਹ ਲੈ।
ਕਮਾ ਕੇ ਲਿਆਇਆ ਮੈਂ।
ਹੂੰ।
ਕਹਿੰਦਾ ਯਾਰ ਤੈਨੂੰ ਤਾਂ ਮੈਂ ਇੱਕ ਸਿੱਕਾ ਦਿੱਤਾ ਸੀ। ਕਹਿੰਦਾ ਹਾਂ, ਉਸ ਇੱਕ ਸਿੱਕੇ ਦੇ ਨਾਲ ਮੈਂ ਕੁਝ ਸਮਾਨ ਖਰੀਦਿਆ, ਉਸ ਨੂੰ ਉੱਥੇ ਜਾ ਕੇ ਵੇਚਿਆ, ਉਸ ਤੋਂ ਬਾਅਦ ਹੋਰ ਮੈਨੂੰ ਸਮਾਨ ਆਇਆ, ਉਸ ਨੂੰ ਮੈਂ ਜਾ ਕੇ ਫਿਰ ਵੇਚਿਆ ਤੇ ਆ ਮੈਂ ਇੰਨੀਆਂ ਮੋਹਰਾਂ ਇਕੱਠੀਆਂ ਕਰਕੇ ਲੈ ਕੇ ਆਇਆ।
ਹੂੰ।
ਕਹਿੰਦਾ ਆਹ ਬੰਦਾ ਰਾਜ ਭਾਗ ਦੇ ਲਾਇਕ ਆ।
ਹੂੰ।
ਜਿਹੜਾ ਬੱਚਾ ਆਪਣੀ ਕਮਾਈ ਕਰਕੇ ਜੋੜ ਕੇ ਲਿਆ ਕੇ ਆਪਣੀ ਮਾਂ ਜਾਂ ਪਿਓ ਦੇ ਹੱਥ ਤੇ ਰੱਖਦਾ ਹੈ, ਅਸਲੀ ਰਾਜ ਭਾਗ ਦਾ ਹੱਕਦਾਰ ਉਹ ਹੈ, ਜ਼ਮੀਨ ਜਾਇਦਾਦ ਦਾ ਹੱਕਦਾਰ ਉਹ ਆ।
ਹੂੰ। ਹੂੰ।
ਤੇ ਜਦੋਂ ਤੁਸੀਂ ਆਪਣੀ ਜੇਬ ਵਿੱਚ ਆਪਣੇ ਪੈਸੇ ਕਮਾ ਕੇ ਪਾ ਲੈਂਦੇ ਹੋ ਤਾਂ ਫੇਰ ਸੱਚ ਜਾਣਿਓ ਖਰਚਣ ਲੱਗਿਆ ਫਿਰ ਗੱਚ ਭਰਦਾ, ਅੰਦਰੋਂ ਕੁਝ ਵੱਢ ਹੁੰਦਾ, ਟੁੱਕ ਹੁੰਦਾ, ਫਿਰ ਬੰਦਾ ਕਹਿੰਦਾ ਕਿ ਰਹਿਣ ਦੋ ਯਾਰ।
ਹਾਂ।
ਤੇ ਗੱਲ ਇਹ ਵੀ ਹੈ ਕਿ ਜਿੰਨੀਆਂ ਐਸ਼ਾਂ ਹੁੰਦੀਆਂ ਪਿਓ ਦੇ ਸਿਰ ਤੇ ਹੁੰਦੀਆਂ, ਆਪਣੀਆਂ ਕਮਾਈਆਂ ਨਾਲ ਤਾਂ ਲੋੜਾਂ ਹੀ ਪੂਰੀਆਂ ਹੁੰਦੀਆਂ।
ਬਿਲਕੁਲ। ਬਿਲਕੁਲ, ਅ, ਜਿਵੇਂ ਨਾ ਪਹਿਲਾਂ ਵੀ ਜੌਬ ਕਰਨ ਤੋਂ ਪਹਿਲਾਂ ਦੀ ਗੱਲ ਹੈ, ਘਰਦਿਆਂ ਨੇ ਪੈਸੇ ਭੇਜ ਦੇਣੇ, ਖਰਚ ਹੋ ਜਾਣੇ, ਫਿਰ ਹੋਰ ਮੰਗ ਲੈਣੇ।
ਹੂੰ।
ਹੁਣ ਖੁਦ ਕਮਾਉਣੇ ਆ ਤਾਂ ਪਤਾ ਲੱਗਦਾ ਵੀ ਪਿਓ ਕਿਵੇਂ ਸਾਰਾ ਮਹੀਨਾ ਸਾਲ ਕਹਿ ਲਓ ਵੀ ਕਿਵੇਂ ਪੂਰਾ ਬੈਲੈਂਸ ਕਰਕੇ ਚੱਲਦਾ ਸੀ।
ਜੀ ਜੀ।
ਹੁਣ ਉਹੀ ਸਾਰਾ ਬੈਲੈਂਸ ਕਰਕੇ ਵੀ ਇੰਨੀ ਨੂੰ ਸੈਲਰੀ ਆ, ਉਸ ਤੋਂ ਪਹਿਲਾਂ ਆਏ ਆਏ ਸਾਰਾ ਸਾਂਭਣਾ ਆ, ਤੇ ਹੁਣ ਵਾਧੂ ਦੇ ਖਰਚੇ ਹੁੰਦੇ ਹੀ ਨਹੀਂ।
ਹੂੰ। ਦੇਖੋ ਗੱਲ ਇਹ ਹੈ ਨਾ ਕਿ ਜਿਹੜਾ ਦੁਨੀਆ ਦਾ ਸਭ ਤੋਂ ਤਕੜਾ ਫਾਈਨਾਂਸ ਮਿਨਿਸਟਰ ਹੈ ਨਾ, ਉਹ ਤੁਹਾਡੀ ਮਾਂ ਤੇ ਤੁਹਾਡਾ ਪਿਓ ਹੀ ਹੋ ਸਕਦਾ ਹੈ।
ਹੂੰ। ਹੂੰ।
ਉਸ ਤੋਂ ਵੱਡਾ ਕੋਈ ਫਾਈਨਾਂਸ ਮਿਨਿਸਟਰ ਨਹੀਂ ਹੋ ਸਕਦਾ। ਉਹਨੇ ਇਹ ਦੇਖਣਾ ਹੁੰਦਾ ਕਿ ਕਿੱਥੋਂ ਪੈਸਾ ਆਉਣਾ ਹੈ, ਕਿੱਥੇ ਪੈਸਾ ਲਾਉਣਾ ਹੈ, ਕਿਹਨੂੰ ਕਿੱਦਾਂ ਵੰਡਣਾ ਹੈ, ਦਵਾਈ ਤੇ ਕਿੰਨਾ ਰੱਖਣਾ ਹੈ, ਵਿਆਹ ਸ਼ਾਦੀਆਂ ਲਈ ਕਿੰਨਾ ਰੱਖਣਾ ਹੈ, ਪੜ੍ਹਾਈ ਲਈ ਕਿੰਨਾ ਰੱਖਣਾ ਹੈ, ਆਉਣ ਜਾਣ ਦੇ ਸਫ਼ਰ ਲਈ ਕਿੰਨਾ ਰੱਖਣਾ ਹੈ, ਅਗਾਊਂ ਕੰਮ ਜਿਹੜੇ ਕਰਨੇ ਉਹਨਾਂ ਦੇ ਵਾਸਤੇ ਕਿੰਨਾ ਰੱਖਣਾ।
ਹੂੰ। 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 ਬਾਈ ਚਾਂਸ ਕੋਈ ਐਮਰਜੈਂਸੀ ਪੈ ਗਈ ਤਾਂ ਉਹਦਾ ਹੱਲ ਕਿਵੇਂ ਕਰਨਾ?
ਹਾਂ ਬਿਲਕੁਲ, ਇਹ ਉਹ ਸਭ ਤੋਂ ਵੱਡਾ ਫਾਈਨਾਂਸ ਮਿਨਿਸਟਰ ਉਹ ਹੁੰਦਾ।
ਹੂੰ। ਹੂੰ।
ਹੁਣ ਜਿਹੜੇ ਸਾਡੇ ਅੱਜ ਦੇ ਬੱਚੇ ਆ, ਜੇਕਰ ਹੱਥੀਂ ਕੰਮ ਨਾ ਕਰਨਗੇ, ਕਿਤੇ ਆਹਰੇ ਨਾ ਲੱਗਣਗੇ।
ਹੂੰ।
ਸਿਰੇ ਦੀ ਗੱਲ ਆਪਾਂ ਨਿਬੇੜੀਏ, ਕਿਉਂਕਿ ਇਹ ਟੌਪਿਕ ਇੰਨਾ ਲੰਬਾ ਕਿ ਆਪਾਂ ਸਾਰੀ ਉਮਰ ਇੱਥੇ ਬੋਲਦੇ ਰਹੀਏ ਤੇ ਤਾਂ ਵੀ ਨਹੀਂ ਨਿਬੜਨਾ।
ਹੂੰ। ਬਿਲਕੁਲ।
ਸਿਰੇ ਦੀ ਗੱਲ ਇਹ ਹੈ ਕਿ ਹੱਥੀਂ ਕਿਰਤ ਨਾਲੋਂ ਟੁੱਟੇ ਮਨੁੱਖ ਤੇ ਬੱਚੇ ਉਹ ਗਲਤ ਰਾਹਾਂ ਤੇ ਭਟਕ ਜਾਂਦੇ ਆ।
ਹੂੰ।
ਜਿਹੜਾ ਬੰਦਾ ਜਾਂ ਬੱਚਾ ਕਿਰਤ ਦੇ ਨਾਲ ਜੁੜਿਆ ਹੋਇਆ ਹੈ, ਉਹਨੇ ਭਟਕਣਾ ਨਹੀਂ।
ਹੂੰ।
ਅਸੀਂ ਕਿਰਤ ਦੇ ਨਾਲੋਂ ਟੁੱਟ ਗਏ ਹਾਂ, ਅਸੀਂ ਬਾਬੇ ਨਾਨਕ ਦੀ ਫਿਲਾਸਫੀ ਤੋਂ ਕੋਹਾਂ ਦੂਰ ਹੋ ਗਏ ਹਾਂ, ਅਸੀਂ ਇਸੇ ਕਰਕੇ ਭਟਕੇ ਹੋਏ ਹਾਂ।
ਹੂੰ।
ਜੇਕਰ ਅਸੀਂ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹਦੀ ਅਸੀਂ ਫਿਲਾਸਫੀ ਦੇ ਉੱਪਰ ਪਹਿਰਾ ਦੇ ਦਈਏ ਤਾਂ ਅਸੀਂ ਕਦੇ ਵੀ ਭਟਕ ਨਹੀਂ ਸਕਦੇ।
ਹੂੰ। ਹੂੰ। ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਇਹ ਸਾਨੂੰ ਅੱਜ ਕਹੀ ਹੈ। ਜੇਕਰ ਇੱਕ ਇਨਸਾਨ ਜਦੋਂ ਆਪਦੀ ਕਮਾਈ ਕਰਦਾ ਨਾ, ਜਿੰਨਾ ਚਿਰ ਉਹ ਪਿਓ ਦੇ ਸਿਰ ਤੇ ਆ, ਉਹ ਬਹੁਤ ਐਸ਼ ਕਰ ਲੈਂਦਾ, ਉਦੋਂ ਉਹਨੂੰ ਫਿਕਰ ਨਹੀਂ ਹੁੰਦੀ ਬਿਲਕੁਲ ਵੀ, ਕਿਉਂਕਿ ਉਹਨੂੰ ਪਤਾ ਵੀ ਪਿਓ ਤੋਂ ਮੰਗਣੇ ਆ, ਉਹਨੇ ਦੇ ਦੇਣੇ ਆ।
ਹੂੰ। ਜੀ। ਜੀ। ਜੀ।
ਪਰ ਜਿੱਦਣ ਉਹ ਬੰਦਾ ਖੁਦ ਕਮਾਈ ਕਰਨ ਲੱਗ ਜਾਂਦਾ, ਭਾਵੇਂ ਕੁੜੀ ਹੈ ਤੇ ਭਾਵੇਂ ਮੁੰਡਾ ਆ, ਉਸ ਦਿਨ ਉਹਨੂੰ ਅਸਲੀ ਉਹ ਪੈਸੇ ਦੀ ਕੀਮਤ ਸਮਝ ਆਉਂਦੀ ਹੈ ਕਿ ਕਿੱਥੇ ਖਰਚਣੇ ਆ, ਕਿਵੇਂ ਹੁਣ ਮੈਂ ਇਹਨੂੰ ਸਾਂਭ ਕੇ ਰੱਖਣਾ ਹੈ।
ਜੀ। ਬਿਲਕੁਲ। ਜੀ।
ਉਦਣ ਉਹਨੂੰ ਅਸਲੀ ਉਹ ਪੈਸੇ ਦੀ ਕੀਮਤ ਸਮਝ ਆਉਂਦੀ ਹੈ, ਕਿਉਂਕਿ ਖੂਨ ਪਸੀਨੇ ਦੀ ਉਹ ਕਮਾਈ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਫਿਰ ਉਡਾਉਣ ਲੱਗਿਆ ਨਾ ਉਹਦਾ ਜੀ ਨਹੀਂ ਕਰਦਾ, ਫਿਰ ਉਹਨੂੰ ਹੁੰਦਾ ਇਹਨੂੰ ਸਾਂਭ ਕੇ ਰੱਖ ਲਵਾਂ ਮੈਂ ਕਿਤੇ।
ਨਹੀਂ ਕਰਦਾ। ਜੀ ਜੀ ਜੀ। ਸੋ ਇਹ ਸਾਨੂੰ ਗੱਲਾਂ ਸੋਚਣੀਆਂ ਚਾਹੀਦੀਆਂ ਸਾਡੇ ਬੱਚਿਆਂ ਨੂੰ ਵੀ, ਜਿਹੜੇ ਨੌਜਵਾਨ ਨੇ, ਜਿਨ੍ਹਾਂ ਨੇ ਅ, ਜਿਨ੍ਹਾਂ ਦੇ ਅੰਦਰ ਮਣਾ ਮੂੰਹੀ ਜ਼ੋਰ ਹੈ। ਇਹ ਜ਼ੋਰ ਜਵਾਨੀ ਜਿਹੜੀ ਹੈ, ਇਹ ਸਾਂਭ ਕੇ ਰੱਖਣੀ ਚਾਹੀਦੀ ਹੈ, ਚੰਗੇ ਪਾਸੇ ਨੂੰ ਲਾਉਣੀ ਚਾਹੀਦੀ ਹੈ। ਜੇਕਰ ਚੰਗੇ ਪਾਸੇ ਨੂੰ ਲਾ ਦੇਣ ਨਾ ਇਹ ਤਾਂ ਫਿਰ ਦੇਸ਼ ਚੰਗੀਆਂ ਲੀਹਾਂ ਤੇ ਚੱਲਦਾ ਹੈ।
ਹੂੰ ਹੂੰ
ਦੇਸ਼ ਦੀ ਵਾਗਡੋਰ ਇਹ ਸਾਂਭ ਸਕਦੇ ਨੇ, ਇਹ ਦੇਸ਼ ਦਾ ਭਵਿੱਖ ਨੇ। ਕਿ ਹਨੇਰੀ ਮਤ ਸਮਝੋ, ਤੂਫਾਨ ਹੋ ਤੁਸੀਂ, ਮੇਰੇ ਸੋਹਣੇ ਵਤਨ ਪੰਜਾਬ ਦੇ ਨੌਜਵਾਨ ਹੋ ਤੁਸੀਂ। ਆ ਜਾਓ, ਸਾਰੀਆਂ ਬੁਰੀਆਂ ਅਲਾਮਤਾਂ ਤੋਂ ਦੂਰ ਹੋ ਕੇ ਆਪਾਂ ਦੇਸ਼ ਦੀ ਮੁੱਖ ਧਾਰਾ ਦੇ ਨਾਲ ਜੁੜੇ ਰਹੀਏ ਔਰ ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਚੱਲੀਏ।
ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ ਸੋਹਣੀਆਂ ਗੱਲਾਂ ਅੱਜ ਆਪਾਂ ਕੀਤੀਆਂ, ਉਹ ਨੌਜਵਾਨੀ ਬਾਰੇ ਕੀਤੀਆਂ।
ਜੀ।
ਮੈਂ ਵੀ ਜਾਂਦੇ ਜਾਂਦੇ ਇੱਕ ਗੱਲ ਕਹਿਣਾ ਚਾਹੂੰਗੀ ਵੀ ਜੇਕਰ ਜਿਹੜਾ ਕੰਮ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਕਰਦੇ ਹਾਂ, ਹੱਡ ਭੰਨਵੀਂ ਕਮਾਈ ਜਿਹੜੀ ਉੱਥੇ ਕਰਦੇ ਹਾਂ, ਜੇ ਉਹ ਥੋੜ੍ਹੀ ਜਿਹੀ ਵੀ ਇੱਥੇ ਕਰ ਲਈਏ ਨਾ, ਇੱਥੇ ਹੀ ਸਾਡਾ ਕੈਨੇਡਾ ਬਣ ਜਾਣਾ।
ਜੀ। ਬਣ ਸਕਦਾ ਜੀ, ਬਣ ਸਕਦਾ।
ਨਾਲੇ ਘਰ ਦੇ ਕੋਲੇ, ਸਾਰੀਆਂ ਖੁਸ਼ੀਆਂ ਕੋਲੇ, ਘਰ ਦੇ ਤੁਹਾਨੂੰ ਕੋਲੇ ਦੇਖ ਕੇ ਖੁਸ਼, ਤੁਸੀਂ ਆਪਣੀ ਕਮਾਈ ਦੇ ਨਾਲ ਖੁਸ਼, ਹੋਰ ਕਿੱਥੇ, ਹੋਰ ਕੀ ਕੈਨੇਡਾ ਆ।
ਹੂੰ। ਜੀ। ਖੁਸ਼ੀ ਆਹੀ ਚਾਹੀਦੀ ਸਾਨੂੰ।
ਬਸ।
ਬਸ ਘਰਦਿਆਂ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਜਿਹੜੀ ਖੁਸ਼ੀ ਮਿਲਣੀ, ਹੋਰ ਕਿਤੇ ਨਹੀਂ ਮਿਲ ਸਕਦੀ।
ਜੀ, ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀ ਅੱਜ ਦਾ ਇਹ ਐਪੀਸੋਡ ਬਹੁਤ ਪਸੰਦ ਆਇਆ ਹੋਵੇਗਾ। ਫਿਰ ਤੁਹਾਡੇ ਰੂਬਰੂ ਹੋਵਾਂਗੇ ਨਵਾਂ ਐਪੀਸੋਡ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.